ਮੈਂ ਅਠਾਰਾਂ ਵੀਹ ਸਾਲਾਂ ਦਾ ਹੋਊ ਜਦੋਂ ਆਇਆ ਪਾਕਿਸਤਾਨ। ਮੈਨੂੰ ਪੂਰੀ ਸੂਮਾ ਵੀ।
ਅੱਛਾ ਅੱਛਾ ਮਾਸ਼ਾਅੱਲਾ ਤਗੜੇ ਸੀ ਫਿਰ ਤਾਂ ਤੁਸੀਂ।
ਤਗੜੇ, ਮੈਂ ਵੀਹ ਬੱਕਰੀਆਂ ਚਾਰ ਲਿਆਉਂਦਾ ਸੀ ਇੰਡੀਆ 'ਚ। ਦੋ ਘਰ ਸਿੱਖਾਂ ਦੇ ਸੀ, ਉਹਨਾਂ ਸਾਨੂੰ ਪਨਾਹ ਦਿੱਤੀ ਰੱਖੀ।
ਸਹੀ। ਠੀਕ।
ਬੁੱਧਾ ਸੁੱਧਾ ਦੋ ਭਰਾ ਸੀ, ਬੁੱਧਾ ਸੁੱਧਾ ਸਿੰਘ, ਤੇ ਉਹਨਾਂ ਚਾਚਾ ਸੀ ਭੱਚਰ ਸੀ ਉਹਦਾ ਨਾਂ, ਸਿੱਖ, ਉਹ ਭਾਰਾ ਜਿਹਾ ਬੁੜਾ ਸੀ।
ਬੁੱਧਾ ਸਿੰਘ ਤੇ ਸੁੱਧਾ ਸਿੰਘ। ਸਹੀ।
ਤੇ ਉਹ ਇਹਨਾਂ ਤਿੰਨਾਂ ਚੋਂ ਦੋ ਘਰਾਂ ਨੇ ਸਾਨੂੰ ਪਨਾਹ ਦਿੱਤੀ।
ਠੀਕ।
ਅਸੀਂ ਕਿਤੇ ਪੱਠੇ ਵੱਢਣ ਜਾਣਾ ਸਵੇਰ ਨੂੰ ਤੇ ਉਹਨਾਂ ਨਾਲ ਲੈ ਜਾਣਾ ਉਹਨੂੰ ਸਾਨੂੰ। ਉਹਨਾਂ ਮੁੰਡਿਆਂ ਨੇ ਉਹਨਾਂ ਘਰ ਮੁੰਡਿਆਂ ਨਾਲ ਸਾਨੂੰ ਪੱਠੇ ਵਢਾਉਣ ਘੱਲ ਲੈਣਾ। ਤੇ ਉਹਨੇ ਆਖਿਆ ਮੁਸਲਮਾਨਾਂ ਦੇ ਮੁੰਡੇ ਖਿਆਲ ਨਾਲ ਲਿਆਇਓ, ਕੋਈ ਮਾਰ ਨਾ ਦੇਵੇ ਰਾਹ 'ਚ। ਰਹਿ ਕੇ ਆ ਕੇ ਫਿਰ ਪੱਠੇ ਪੁੱਠੇ ਲਿਆ ਕੇ ਅਸੀਂ ਘਰੇ ਬਹਿ ਜਾਣਾ ਉਹਨਾਂ ਦੇ, ਬੈਠੇ ਰਹਿਣਾ।
ਸਹੀ। ਵੀ ਤਹੱਫ਼ੁਜ਼ ਕੀਤਾ ਉਹਨਾਂ ਨੇ ਆਪਣਾ।
ਤੇ ਉਹਨਾਂ ਹਫਸਕਤ ਕਰਦੇ ਰਹੇ। ਉਹ ਮਸਜਿਦਾਂ ਸਾਡੇ ਇੱਕ ਐਲ ਕੱਚੀਆਂ ਪੱਕੀਆਂ ਸੀ, ਪੱਕੀਆਂ ਸੀ।
ਕੱਚੀ ਕਿ ਪੱਕੀ? ਦੋਵੇਂ।
ਇੱਕ ਕੱਚੀ ਸੀ ਜਿਹੜੀ ਅਹਿਲ ਸੁੰਨਤਾਂ ਦੀ ਸੀ, ਉਹ ਕੱਚੀ ਸੀ, ਜਿਹੜੀ ਅਹਿਲ ਦੀ ਸੀ ਉਹ ਪੱਕੀ ਸੀ।
ਅੱਛਾ।
ਬਣਾਈ ਆ ਉਹਨਾਂ ਦੀ। ਉਹ ਗੁਰਦੁਆਰਾ ਉਹਨੂੰ ਸੱਦਦੇ ਸੀ, ਉਹ ਵਾਹ ਖੁੱਲ੍ਹਾ ਹੁੰਦਾ ਸੀ ਉਹਨਾਂ ਦਾ। ਉਹਨਾਂ ਦਾ ਕਿੱਲੇ ਸੀ ਗੁਰਦੁਆਰਾ ਜਿਹੜਾ ਬਣਾਇਆ ਸੀ।
ਅੱਛਾ। ਕਿਲੇ ਉਹ ਵੀ ਕੱਚਾ ਸੀ?
ਉਹ ਜਦੋਂ ਆਪਦਾ ਰੌਫ ਰੀਫ ਕਰਦੇ ਸੀ ਉਹਨਾਂ ਬਹਿ ਕੇ ਗ੍ਰੰਥ ਕੁਰਾਨ, ਉਹਨਾਂ ਦਾ ਗ੍ਰੰਥ ਹੁੰਦਾ ਐਡਾ ਚੌੜਾ, ਉਹ ਪੜ੍ਹਦੇ ਸੀ।
ਹਾਂਜੀ। ਅੱਛਾ।
ਪੜ੍ਹ ਪੁੜ੍ਹ ਕੇ ਫਿਰ ਉਹਨਾਂ ਜਿਹੜੇ ਇਕੱਠੇ ਹੋਣਾ ਸਿੱਖਾਂ ਨੇ ਆਪਦਾ ਰਾਹ ਰੂਹ ਕਰਕੇ ਤੇ ਫਿਰ ਦੁਆ ਮੰਗਦੇ ਸੀ।
ਹਾਂਜੀ।
ਮੰਨਦੇ ਤਾਂ ਉਹ ਵੀ ਰੱਬ ਨੂੰ ਸੀ ਨਾ।
ਸਹੀ।
ਉਹ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਉਹ ਫਿਰ ਖੈਰ ਖੁਦ ਜਿਹੜੀ ਕਰਨੀ ਉਹਨਾਂ ਨੇ ਨਾ, ਤੇ ਦੁਆ ਪੜ੍ਹ ਪੁੜ੍ਹ ਕੇ ਜਦੋਂ ਹਟਣਾ ਤੇ ਉਹ ਫਿਰ ਹਲਵਾ ਜਿਹਾ ਪਕਾਇਆ ਹੁੰਦਾ ਸੀ ਉਹਨਾਂ ਦਾ ਤਿੰਨ ਮੇਲ ਦਾ।
ਠੀਕ। ਅੱਛਾ।
ਤੇ ਉਹ ਫਿਰ ਉਹਨਾਂ ਨੇ ਉਹ ਹਲਵੇ ਪੜ੍ਹ ਪੁੜ੍ਹ ਕੇ ਵੰਡਣਾ ਤੇ ਉਹ ਅਸੀਂ ਵੀ ਖਾ ਲੈਂਦੇ ਸੀ ਲੈ ਕੇ।
ਸਹੀ, ਵੀ ਉਹ ਲੰਗਰ ਜਿਵੇਂ ਆਪਾਂ ਕਹਿ ਲਈਏ, ਲੰਗਰ ਕਹਿ ਲਓ।
ਲੰਗਰ ਲੰਗਰ ਆ ਆ ਇੰਨਾ ਕੁ ਨਾ ਉਹ ਅਸੀਂ ਵੀ ਖਾ ਲੈਂਦੇ ਸੀ।
ਹਾਂ।
ਜੇ ਅਸੀਂ ਅਸੀਂ ਸਗੋਂ ਸਿੱਖਾਂ ਦਾ ਖਾ ਲੈਂਦੇ ਸੀ, ਸਿੱਖ ਸਾਡਾ ਨਹੀਂ ਸੀ ਖਾਂਦੇ।
ਸਹੀ।
ਜਦੋਂ ਸ਼ਾਦੀ ਸ਼ੁਦੀ ਕਰਨੀ ਸੀ ਨਾ, ਅਸੀਂ ਫਿਰ ਉਹਨੂੰ ਸੁੱਕਾ ਉਹਨਾਂ ਸਾਨੂੰ ਅਸੀਂ ਉਹਨੂੰ ਸੁੱਕਾ ਰਾਸ਼ਨ ਦੇ ਦੇਣਾ, ਕੋਈ ਮਿੱਠਾ ਦੇ ਦੇਣਾ, ਕੋਈ ਸੂਜੀ ਦੇਣੀ, ਘਿਓ ਦੇ ਦੇਣਾ ਨਾ, ਆਪੇ ਪਕਾ ਕੇ ਆਪੇ ਖਾ।
ਹਾਂਜੀ। ਸੁੱਕਾ ਰਾਸ਼ਨ ਦੇਣਾ। ਵੀ ਆਪੇ ਪਕਾ ਲਓ ਆਪਣਾ।
ਅਸੀਂ ਉਹਨਾਂ ਦਾ ਖਾ ਲੈਂਦੇ ਸੀ, ਉਹ ਨਹੀਂ ਸੀ ਖਾਂਦੇ ਸਾਡਾ।
ਸਹੀ।
ਵਿਸਾਖੀ ਲੱਗਦੀ ਸੀ ਵਿਸਾਖ ਨੂੰ, ਉਦੋਂ ਵਿਸਾਖ ਪਹਿਲੀ ਵਿਸਾਖ ਦੀ ਹੁੰਦੀ, ਉਦੋਂ ਹਰ ਬੰਦੇ ਨੇ ਫਿਰ ਉਹ ਮਠਿਆਈ ਮਠੂਈ ਦੁਕਾਨਾਂ ਬਣੀਆਂ ਹੁੰਦੀਆਂ ਸੀ।
ਅੱਛਾ। ਹਾਂਜੀ।
ਉਦੋਂ ਤਾਂ ਸਿੱਖ ਹੀ ਸੀ, ਮੁਸਲਮਾਨ ਵੀ ਜਾ ਵੜਦੇ,
ਵਿੱਚੇ ਮੁਸਲਮਾਨ ਤੁਰੇ ਫਿਰਦੇ ਸੀ।
ਸਹੀ।
ਵਿੱਚੇ ਮੁਸਲਮਾਨ ਤੁਰੇ ਫਿਰਦੇ ਸੀ। ਵੀ ਸਾਡਾ ਪਿੰਡ ਏਡਾ ਬੜਾ ਸੀ, ਦੋ ਡੇਰੇ ਸਿੱਖਾਂ ਦੇ ਸੀ।
ਅੱਛਾ।
ਇੱਕ ਡੇਰੇ ਦੀ ਪੰਜ ਸੌ ਕਮਾਦ ਸੀ, ਇੱਕ ਦੀ ਸੱਤ ਸੌ ਕਮਾਦ। ਸਿਰਫ ਡੇਰਿਆਂ ਦੀ ਬਾਰਾਂ ਸੌ ਕਮਾਦ ਆ, ਕਿੱਲੇ ਨੂੰ ਕਮਾਦ ਸੱਦਦੇ ਸੀ।
ਹਾਂਜੀ।
ਬਾਰਾਂ ਸੌ ਦਾ ਡੇਰਿਆਂ ਦੀ ਸੀ ਤੇ ਜਦ ਦੂਜੇ ਕਿਸੇ ਦਾ ਮੁਰੱਬਾ ਸੀ, ਕਿਸੇ ਦਾ ਅੱਧਾ ਮੁਰੱਬਾ ਸੀ।
ਤੇ ਆਪਣੇ ਵੱਡੇ ਤਾਂ ਫਿਰ ਮਤਲਬ ਬੜਾ ਯਾਦ ਕਰਦੇ ਹੋਣਗੇ ਕਿ ਯਾਰ ਸਾਡੀ ਉਹ ਜੰਮਣ ਭੋ ਸੀ, ਉੱਥੇ ਹੱਸਦੇ ਵਸਦੇ ਸੀ।
ਬੜੀ ਆਰਾਮਦਾਰੀ ਕੇ।
ਸਹੀ।
ਉਹ ਅਜੇ ਤੱਕ ਵੀ ਉਧਰ ਯਾਦ ਕਰਦੇ ਆ।
ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਸ਼ੁਕਰ ਅੱਲਾ ਦਾ।
ਨਾਮ ਕੀ ਬਾਬਾ ਜੀ ਆਪਣਾ?
ਅਬਦੁੱਲਾ ਮੇਰਾ ਨਾਂ।
ਸਹੀ। ਤੇ ਵਾਲਦ ਸਾਹਿਬ ਦਾ?
ਕਮਾਲਦੀਨ ਸੀ ਉਹਦਾ ਨਾਂ।
ਕਮਾਲਦੀਨ। ਸਹੀ। ਤੇ ਇਹ ਬਾਬਾ ਜੀ ਆਪਣਾ ਪਿਛੋਕੜ ਕਿਹੜਾ ਪਿੰਡ ਸੀ ਆਪਣਾ?
Vadde Harike.
Vadde Harike.
ਆਹ ਛੋਟੇ ਹਰੀਕੇ ਵੀ ਉਹ ਥੋੜ੍ਹੇ ਪਾਸੇ ਸੀ, ਸਾਡਾ ਪਿੰਡ ਤਾਂ ਬਹੁਤ ਵੱਡਾ ਸੀ।
ਸਹੀ। ਤੇ ਇਹ ਬਾਬਾ ਜੀ ਜ਼ਿਲ੍ਹਾ ਤਹਿਸੀਲ ਕਿਹੜੀ ਲੱਗਦੀ ਸੀ ਆਪਣੇ ਪਿੰਡ ਨੂੰ?
ਤਹਿਸੀਲ ਮੁਕਤਸਰ ਦੀ ਲੱਗਦੀ, ਜ਼ਿਲ੍ਹਾ ਫਿਰੋਜ਼ਪੁਰ ਦਾ ਸੀ।
ਸਹੀ। ਤੇ ਪਿੰਡ ਆਪਣਾ ਮੁਸਲਮਾਨਾਂ ਦਾ ਸੀ ਕਿ ਸਿੱਖਾਂ ਦਾ ਬਾਬਾ ਜੀ?
ਸਿੱਖ ਜ਼ਿਆਦੇ ਸੀ, ਮੁਸਲਮਾਨ ਥੋੜ੍ਹੇ ਸੀ।
ਮੁਸਲਮਾਨ ਥੋੜ੍ਹੇ ਸੀ।
ਆਹ।
ਕਿੰਨੇ ਕੁ ਘਰ ਹੋਣੇ ਕਿ ਆਪਣੀ ਬਰਾਦਰੀ ਸੀ ਮੁਸਲਮਾਨ?
ਨਹੀਂ, ਆਪਣੀ ਬਰਾਦਰੀ ਹੈਗੇ ਸੀ ਘਰ, ਕੋਈ ਤੇਲੀ ਸੀ, ਕੋਈ ਜੁਲਾਹੇ ਸੀ, ਕੋਈ ਮੋਚੀ ਸੀ, ਕੋਈ ਰਾਜਪੂਤਾਂ ਦੇ ਘਰ ਸੀ।
ਠੀਕ।
ਇੱਦਾਂ ਫਿਰ ਘਰ ਹੈਗੇ ਸੀ, ਪਰ ਥੋੜ੍ਹੇ ਸੀ, ਸਿੱਖ ਜ਼ਿਆਦੇ ਸੀ।
ਸਹੀ। ਥੋੜ੍ਹੇ।
ਤੇ ਸਾਡਾ ਪਿੰਡ ਹੀ ਬਹੁਤ ਵੱਡਾ ਸੀ।
ਸਹੀ ਸਹੀ। ਠੀਕ। ਤੇ ਇਹ ਪਿੰਡ ਕੱਚਾ ਸੀ, ਪੱਕਾ, ਕਿਵੇਂ ਦਾ ਬਾਬਾ ਜੀ?
ਇਹ ਦੜਾ ਜਿਹਾ ਸੀ, ਵੱਡਾ ਐਡਾ ਸੀ। ਤੁਹਾਨੂੰ ਦੱਸਦਾ ਵੀ ਸਾਡਾ ਪਿੰਡ ਐਡਾ ਵੱਡਾ ਸੀ, ਦੋ ਡੇਰੇ ਸਿੱਖਾਂ ਦੇ ਸੀ।
ਅੱਛਾ।
ਇੱਕ ਡੇਰੇ ਦੀ ਪੰਜ ਸੌ ਕਮਾਦ ਸੀ, ਇੱਕ ਦੀ ਸੱਤ ਸੌ ਕਮਾਦ। ਸਿਰਫ ਡੇਰਿਆਂ ਦੀ ਬਾਰਾਂ ਸੌ ਕਮਾਦ ਆ, ਕਿੱਲੇ ਨੂੰ ਕਮਾਦ ਸੱਦਦੇ ਸੀ।
ਹਾਂਜੀ।
ਬਾਰਾਂ ਸੌ ਦਾ ਡੇਰਿਆਂ ਦੀ ਸੀ ਤੇ ਜਦ ਜਦ ਦੂਜੇ ਕਿਸੇ ਦਾ ਮੁਰੱਬਾ ਸੀ, ਕਿਸੇ ਦਾ ਅੱਧਾ ਮੁਰੱਬਾ ਸੀ।
ਸਹੀ।
ਸਾਡੇ ਚੱਕ ਦਾ ਪੰਜ ਪੰਜ ਮੀਲ ਦਾ ਰਕਬਾ ਸੀ, ਐਡਾ ਪਿੰਡ ਵੱਡਾ ਸੀ।
ਮਤਲਬ ਕਾਫੀ ਵਸੀਹ ਵੱਡਾ ਪਿੰਡ ਸੀ।
ਬਹੁਤ ਤਗੜਾ ਚੱਕ ਸੀ।
ਸ- ਉਮਰ ਕਿੰਨੀ ਹੋ ਗਈ ਬਾਬਾ ਜੀ ਤੁਹਾਡੀ?
ਮੈਂ ਅਠਾਰਾਂ ਵੀਹਾਂ ਸਾਲਾਂ ਦਾ ਹੋਊ ਜਦੋਂ ਆਇਆ ਪਾਕਿਸਤਾਨ। ਮੈਨੂੰ ਪੂਰੀ ਸੂਹ, ਮੈਂ ਵੀ ਤਗੜੇ, ਮੈਂ ਵੀਹ ਬੱਕਰੀਆਂ ਚਾਰ ਲਿਆਉਂਦਾ ਸੀ ਇੰਡੀਆ 'ਚ।
ਅੱਛਾ ਅੱਛਾ। ਮਾਸ਼ਾਅੱਲਾ ਤਗੜੇ ਸੀ ਫਿਰ ਤਾਂ ਤੁਸੀਂ। ਅੱਛਾ।
ਤੇ ਮੈਨੂੰ ਸਾਰੀ ਸੂਹ ਆ ਇੰਡੀਆ ਦੀ।
ਸਹੀ।
ਜਿਹੜੇ ਨਾਲ ਨਾਲ ਸਾਡੇ ਪਿੰਡ ਸੀ ਨਾ ਹਰੀਕਿਆਂ ਦੇ ਪਿੰਡ 'ਚ ਸਾਰੇ, ਉਹ ਮੈਨੂੰ ਊਂ ਵੀ ਯਾਦ ਆ ਵੀ ਆਹ ਫਲਾਨਾ ਪਿੰਡ ਆ ਫਲਾਨਾ।
ਹਾਂਜੀ। ਤੇ ਕਿਹੜਾ ਕਿਹੜਾ ਪਿੰਡ ਲੱਗਦਾ ਸੀ ਆਪਣੇ ਪਿੰਡ ਨੂੰ ਬਾਬਾ ਜੀ?
ਸਾਡੇ ਨਾਲ ਲੱਗਦਾ ਸੀ ਸੂਰੇ ਵਾਲਾ, ਭੁੱਟੀ ਵਾਲਾ, ਖੋਖਰ, ਮੜਾਕ, ਸੁਹਾਗ, ਮੌੜ, ਖਾਰਾ, ਇਹ ਸਾਡੇ ਲਾਗੇ ਲਾਗੇ ਪਿੰਡ ਸੀ।
ਇਹ ਮੁਸਲਮਾਨਾਂ ਦੇ ਸੀ ਕਿ ਵੀ ਰਲਵੇਂ ਸੀ ਬਾਬਾ ਜੀ?
ਰਲਵੇਂ ਜਿਹੇ ਸੀ ਇਹ ਵੀ।
ਸਾਰੇ ਰਲਵੇਂ ਹੀ ਸੀ।
ਰਲਵੇਂ ਸੀ।
ਠੀਕ।
ਜਿਹੜਾ ਮੁਸਲਮਾਨਾਂ ਦਾ ਵੱਟੂ ਮਰਾੜ ਪਿੰਡ ਸੀ, ਉਹ ਮੁਸਲਮਾਨਾਂ ਦੇ ਇਕੱਲਾ ਹੀ।
ਤੇ ਇਹ ਬਾਬਾ ਜੀ ਮਸਜਿਦ ਹੈਗੀ ਸੀ ਆਪਣੇ ਪਿੰਡ 'ਚ ਜਦੋਂ ਵੰਡ ਤੋਂ ਪਹਿਲੇ ਉੱਥੇ ਰਹਿੰਦੇ ਸੀ?
ਦੋ ਦੋ ਮਸਜਿਦਾਂ ਸਾਡੇ।
ਕੱਚੀ ਕਿ ਪੱਕੀ?
ਇੱਕ ਐਲ ਕੱਚੀਆਂ ਪੱਕੀਆਂ ਸੀ, ਪੱਕੀਆਂ ਸੀ।
ਦੋਵੇਂ।
ਇੱਕ ਕੱਚੀ ਸੀ ਜਿਹੜੀ ਅਹਿਲ ਸੁੰਨਤਾਂ ਦੀ ਸੀ, ਉਹ ਕੱਚੀ ਸੀ, ਜਿਹੜੀ ਅਹਿਲ ਦੀ ਸੀ ਉਹ ਪੱਕੀ ਸੀ।
ਅੱਛਾ। ਤੇ ਬਾਬਾ ਜੀ ਉਹਨਾਂ ਨੇ ਕਿ ਆਪਣੀ ਵੀ ਇਬਾਦਤ ਵਾਸਤੇ ਬਣਾਈ ਸੀ ਜਗ੍ਹਾ ਆਪਣੇ ਪਿੰਡ 'ਚ?
ਹੈਂ?
ਉੱਥੇ ਉਹਨਾਂ ਸਿੱਖਾਂ ਨੇ ਵੀ ਕਿ ਆਪਣੀ ਇਬਾਦਤ ਗਾਹ ਬਣਾਈ ਸੀ?
ਬਣਾਈ ਆ ਉਹਨਾਂ ਦੀ। ਉਹ ਗੁਰਦੁਆਰਾ ਉਹਨੂੰ ਸੱਦਦੇ ਸੀ, ਉਹ ਵਾਹ ਖੁੱਲ੍ਹਾ ਹੁੰਦਾ ਸੀ ਉਹਨਾਂ ਦਾ। ਕਿ ਉਹਨਾਂ ਦਾ ਕਿੱਲੇ ਸੀ ਗੁ- ਗੁਰਦੁਆਰਾ ਜਿਹੜਾ ਬਣਾਇਆ ਸੀ।
ਅੱਛਾ। ਕਿਲੇ ਉਹ ਵੀ ਕੱਚਾ ਸੀ?
ਉਹ ਜਦੋਂ ਆਪਦਾ ਰੌਫ ਰੀਫ ਕਰਦੇ ਸੀ ਉਹਨਾਂ ਬਹਿ ਕੇ ਗ੍ਰੰਥ ਕੁਰਾਨ ਉਹਨਾਂ ਦਾ ਗ੍ਰੰਥ ਹੁੰਦਾ ਐਡਾ ਚੌੜਾ, ਉਹ ਪੜ੍ਹਦੇ ਸੀ।
ਹਾਂਜੀ। ਅੱਛਾ।
ਪੜ੍ਹ ਪੁੜ੍ਹ ਕੇ ਫਿਰ ਉਹਨਾਂ ਜਿਹੜੇ ਇਕੱਠੇ ਉਹਨਾਂ ਸਿੱਖਾਂ ਨੇ ਆਪਦਾ ਰਾਹ ਵੀ ਕਰਕੇ ਤੇ ਫਿਰ ਦੁਆ ਮੰਗਦੇ ਸੀ, ਵਾਹਿਗੁਰੂ ਵਾਹਿਗੁਰੂ ਕਰਦੇ।
ਹਾਂਜੀ। ਸਹੀ।
ਉਹ ਪੁੱਠਾ ਮੰਨਦੇ ਸੀ, ਸਿੱਧਾ ਤਾਂ ਮੰਨਦੇ ਨਹੀਂ ਹੈ, ਤੇ ਉਹ ਮੰਨਦੇ ਤਾਂ ਉਹ ਵੀ ਰੱਬ ਨੂੰ ਸੀ ਨਾ।
ਸਹੀ।
ਉਹ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਉਹ ਫਿਰ ਖੈਰ ਖੁਦ ਜਿਹੜੀ ਕਰਨੀ ਉਹਨਾਂ ਨੇ ਨਾ, ਤੇ ਦੁਆ ਪੜ੍ਹ ਪੁੜ੍ਹ ਕੇ ਜਦੋਂ ਹਟਣਾ ਤੇ ਉਹ ਫਿਰ ਹਲਵਾ ਜਿਹਾ ਪਕਾਇਆ ਹੁੰਦਾ ਸੀ ਉਹਨਾਂ ਦਾ ਤਿੰਨ ਮੇਲ ਦਾ।
ਠੀਕ। ਅੱਛਾ।
ਤੇ ਉਹ ਫਿਰ ਉਹਨਾਂ ਨੇ ਉਹ ਹਲਵੇ ਪੜ੍ਹ ਪੁੜ੍ਹ ਕੇ ਵੰਡਣਾ ਤੇ ਉਹ ਅਸੀਂ ਵੀ ਖਾ ਲੈਂਦੇ ਸੀ ਲੈ ਕੇ।
ਸਹੀ, ਵੀ ਉਹ ਲੰਗਰ ਜਿਵੇਂ ਆਪਾਂ ਕਹਿ ਲਈਏ, ਲੰਗਰ ਕਹਿ ਲਓ।
ਲੰਗਰ ਲੰਗਰ ਆ ਆ ਇੰਨਾ ਕੁ ਨਾ ਉਹ ਅਸੀਂ ਵੀ ਖਾ ਲੈਂਦੇ ਸੀ।
ਹਾਂ। ਸਹੀ।
ਹੋਰ ਜ਼ੋਰ ਜ਼ਿਆਦਾ ਸਿੱਖਾਂ ਦਾ ਸੀ।
ਸਕੂਲ ਹੈਗਾ ਸੀ ਬਾਬਾ ਜੀ ਤਲੀਮ ਵਾਸਤੇ ਬੱਚਿਆਂ ਦਾ ਉੱਥੇ?
ਮੁੰਡੇ ਦਾ ਸਕੂਲ ਸੀਗਾ, ਕੁੜੀਆਂ ਦਾ ਸੀ, ਮੁੰਡੇ ਦਾ ਹੈਗਾ ਸੀ।
ਕਿੰਨੀਆਂ ਜਮਾਤਾਂ ਦਾ?
ਖਣੀ ਪੰਜਾਂ ਦਾ ਕਿ ਛੇਆਂ ਦਾ ਸੀਗਾ।
ਅੱਛਾ, ਪੰਜ ਛੇ ਜਮਾਤਾਂ, ਮਤਲਬ ਸਕੂਲ ਆਪਣੇ ਪਿੰਡ 'ਚ ਹੈਗਾ।
ਹੈਗਾ ਸੀ ਪਿੰਡ ਦਾ।
ਪਹਿਲੀ ਕੱਚੀ ਵੇਖ ਲਈ ਉਹ।
ਉਹ ਹੈਗਾ ਸਕੂਲ।
ਹਾਂਜੀ, ਇਹ ਇਹੀ ਐਵੇਂ ਹੀ ਐਵੇਂ। ਸਹੀ। ਤੇ ਇਹ ਬਾਬਾ ਜੀ ਰਹਿਣ ਸਹਿਣ ਕੈਸਾ ਸੀ ਜਦੋਂ ਸਾਰੇ ਇਕੱਠੇ ਰਲ ਕੇ ਰਹਿੰਦੇ ਸੀ ਵੰਡ ਤੋਂ?
ਇਕੱਠੇ ਰਲ ਕੇ ਕੋਈ ਕੁਸਕਦਾ ਨਹੀਂ ਸੀ।
ਅੱਛਾ ਬਾਬਾ ਜੀ, ਪਹਿਲੇ ਮਤਲਬ ਰਲ ਮਿਲ ਕੇ ਹੀ ਰਹਿੰਦੇ ਸੀ ਸਾਰੇ ਪਹਿਲਾਂ ਕੋਈ?
ਪਹਿਲਾਂ ਰਲ ਕੇ, ਪਹਿਲਾਂ ਨਹੀਂ ਕੁਸਕਦੇ ਤੇ ਮਗਰੋਂ ਤਾਂ ਫਿਰ ਅੱਗ ਭੜਕੀ।
ਠੀਕ। ਉਹ ਫਿਰ ਦੋਵਾਂ ਪਾਸੇ ਬਾਬਾ ਜੀ ਅੱਗਾਂ ਲੱਗੀਆਂ ਤੇ ਸਾਰੇ ਹੀ।
ਤੇ ਉਹ ਕੀਤੀ ਦਾ ਕਹਿ ਜਾਵੇਂ ਇਉਂ ਸੀ ਵੀ ਮੈਂ ਪਾਕਿਸਤਾਨ ਤੇ ਕਿਸੇ ਮੁਸਲਮਾਨ ਤੋਂ ਉੱਧਰ ਆ ਜਾਣ, ਸਿੱਖ ਉੱਧਰ ਚਲੇ ਜਾਣ।
ਹਾਂਜੀ।
ਉਹ ਆਂਹਦੇ ਪਹਿਲਾਂ ਛੇੜਖਾਨੀ ਮੁਸਲਮਾਨਾਂ ਨੇ ਕੀਤੀ ਆ, ਇੱਧਰ ਲਿਆ ਨਹੀਂ ਇਹ ਇਹਨੇ ਸਿੱਖ ਮਾਰਿਆ ਤੇ ਫਿਰ ਉਹ ਉੱਠੇ ਆ।
ਅੱਛਾ। ਇਹ ਤੇ ਬਾਬਾ ਜੀ ਫਿਰ ਜਿੰਨੇ ਮੂੰਹ ਉਨੀਆਂ ਗੱਲਾਂ ਨੇ ਨਾ ਜੀ।
ਗੱਲਾਂ ਹੁੰਦੀਆਂ। ਸਾਡੇ ਪਿੰਡ ਪੰਜ ਸੱਤ ਸਿੱਖ ਚਲੇ ਗਏ ਮੈਂ ਵੀ ਖੜਾ ਉੱਥੇ, ਅੱਠ ਦਸ ਜੀ ਹੋਣ।
ਅੱਛਾ।
ਉਹ ਆਂਹਦੇ, ਉਹ ਤੁਸੀਂ ਤਾਂ ਮੁਸਲਿਆਂ ਨੂੰ ਗਲ ਲਾਈ ਬੈਠੇ ਆ, ਸਾਡੇ ਨਾਲ ਉਹਨੇ ਪਾਕਿਸਤਾਨ ਐਂ ਕੀਤੀ, ਮੁਸਲਿਆਂ ਨੇ ਐਂ ਕੀਤੀ। ਉਹ ਸਿੱਖ ਵੀ ਟੱਪਣ ਲੱਗ ਗਏ ਫੇਰ ਵੀ ਅਸੀਂ ਤਾਂ ਉਹਨਾਂ ਦੇ ਖੈਰ ਖਵਾਹ ਨੇ ਮੁਸਲਮਾਨਾਂ ਦੇ।
ਅੱਛਾ, ਪਹਿਲੇ ਅਮਨ ਹੀ ਸੀ।
ਅਮਨ ਸੀ, ਪਹਿਲਾਂ ਅਮਨ ਸੀ। ਉਹ ਫੇਰ ਉਹ ਹੀ ਭੁੜਕੇ ਵੀ ਅਸੀਂ ਤਾਂ ਇਹਨਾਂ
ਬਾਹਰ ਵਾਲਿਆਂ ਨੇ ਆ ਕੇ ਉਹਨਾਂ ਨੂੰ ਉਕਸਾਇਆ।
ਇਹਨਾਂ ਨੇ ਇੱਧਰਲੇ ਜਿਹੜੇ ਉੱਠ ਗਏ, ਉਹਨਾਂ ਨੇ ਫਿਰ ਚੱਕੇ ਚੁੱਕੇ। ਤੇ ਫਿਰ ਅਸੀਂ ਵੀ ਮਾ- ਮਾੜਾ ਮੋਟਾ ਵੀ ਆਸਰਾ ਤਾਂ ਹੈਗਾ ਹੀ ਸੀ, ਅੱਲਾ ਦਾ ਹੀ ਸੀ। ਕੋਈ ਡਰਦੇ ਡੁਰਦੇ ਨਾ। ਇਹ ਦੋ- ਦੋ ਘਰ ਸਿੱਖਾਂ ਦੇ ਸੀ।
ਸਹੀ।
ਉਹਨਾਂ ਸਾਨੂੰ ਪਨਾਹ ਦਿੱਤੀ ਰੱਖੀ।
ਠੀਕ।
ਬੁੱਧਾ ਸੁੱਧਾ ਦੋ ਭਰਾ ਸੀ।
ਬੁੱਧਾ ਸਿੰਘ ਤੇ ਸੁੱਧਾ ਸਿੰਘ।
ਬੁੱਧਾ ਸੁ- ਸੁੱਧਾ ਸਿੰਘ।
ਸਹੀ।
ਤੇ ਉਹਨਾਂ ਦਾ ਚਾਚਾ ਸੀ, ਉਹ ਭੱਚਰ ਸੀ ਉਹਦਾ ਨਾਂ, ਸਿੱਖ, ਉਹ ਭਾਰਾ ਜਿਹਾ ਬੁੜਾ ਸੀ।
ਠੀਕ।
ਤੇ ਉਹ ਇਹਨਾਂ ਤਿੰਨਾਂ ਚੋਂ ਦੋ ਘਰਾਂ ਨੇ ਸਾਨੂੰ ਪਨਾਹ ਦਿੱਤੀ। ਅਸੀਂ ਕਿਤੇ ਪੱਠੇ ਵੱਢਣ ਜਾਣਾ ਸਵੇਰ ਨੂੰ ਤੇ ਉਹਨਾਂ ਨਾਲ ਲੈ ਜਾਣਾ ਉਹਨੂੰ ਸਾਨੂੰ। ਉਹਨਾਂ ਮੁੰਡਿਆਂ ਨੇ ਉਹਨਾਂ ਘਰ ਮੁੰਡਿਆਂ ਨਾਲ ਸਾਨੂੰ ਪੱਠੇ ਵਢਾਉਣ ਘੱਲ ਦੇਣਾ। ਤੇ ਉਹਨੇ ਆਖਿਆ, ਮੁਸਲਮਾਨਾਂ ਦੇ ਮੁੰਡੇ ਖਿਆਲ ਨਾਲ ਲਿਆਇਓ, ਕੋਈ ਮਾਰ ਨਾ ਦੇਵੇ ਰਾਹ 'ਚ। ਰਹਿ ਕੇ ਆ ਕੇ ਫਿਰ ਪੱਠੇ ਪੁੱਠੇ ਲਿਆ ਕੇ ਅਸੀਂ ਘਰੇ ਬਹਿ ਜਾਣਾ ਉਹਨਾਂ ਦੇ।
ਸਹੀ।
ਬੈਠੇ ਰਹਿਣਾ।
ਵੀ ਤਹੱਫ਼ੁਜ਼ ਕੀਤਾ ਉਹਨਾਂ ਨੇ।
ਤੇ ਉਹਨਾਂ ਹਫਸ ਕਰਦੇ ਰਹੇ। ਥੋੜ੍ਹੇ ਦਿਨ ਆਇਆ ਨਾ, ਸਾਡੇ ਪਿੰਡ ਮਿਲਟਰੀ ਚਲੀ ਗਈ, ਅੱਧੇ ਹਿੰਦੂ ਅੱਧੇ ਮੁਸਲਮਾਨ।
ਅੱਛਾ।
ਉਹਨੇ ਆਖਿਆ, ਆ ਜਾਓ ਮੁਸਲਮਾਨ ਜਿਹੜੇ ਹੈਗੇ। ਤੇ ਉਹ ਮੁਸਲਮਾਨ ਤਾਂ ਅੱਗੇ ਅੰਬੇ ਪਏ ਸੀ।
ਹਾਂਜੀ।
ਮੈਂ ਤੈਥੋਂ ਅੱਗੇ ਮੈਂ ਮੇਰੇ ਇੱਥੋਂ ਅਸੀਂ ਮੈਂ ਚੜ੍ਹੇ ਆ ਕੇ ਨਾ ਉਸ ਬੱਸ ਦੇ ਟਰੱਕ ਸੀਗਾ, ਐ ਖੋਖਰ ਸੀ ਪਿੰਡ ਸਾਡੇ ਨਾਲ, ਉਹਦੇ ਚ ਮੁਸਲਮਾਨ ਲੈ ਜਿਵੇਂ ਪਿੰਡਾਂ ਤੁਰਿਆ ਤੇ ਕਰਦੇ ਕਰਦੇ ਨੇ ਸਾਨੂੰ ਗੱਡੀ ਪਾਉਂਦੇ ਆ ਤੇ ਲਈ ਆਏ ਫਿਰੋਜ਼ਪੁਰ ਵਾਲੇ ਕੰਪ 'ਚ ਸਾਨੂੰ ਨਾ ਰਾਤ ਨੂੰ ਲਿਆ ਕੇ ਉਹਨਾਂ ਨੇ ਛੱਡਤਾ।
ਵੀ ਉਹ ਮੁਸਲਮਾਨਾਂ ਨੂੰ ਗੱਡੀ 'ਚ ਬਹਾਂਦੇ ਆਏ ਤੇ ਉਹ
ਤੇ ਕੰਪ ਐਡਾ ਕੁ ਲੰਮਾ, ਉਹ ਨਹੀਂ ਤੇ ਮੁਸਲਮਾਨਾਂ ਦੇ ਕੁਰਬਲ ਕੁਰਬਲ ਉਹਦੇ 'ਚ ਹੋਵੇ, ਇੰਨਾ ਮੁਸਲਮਾਨ ਬੈਠਾ। ਸਵੇਰੇ ਸਾਰਾ ਟਰੱਕ ਭਰਾ ਸਾਨੂੰ ਕਸੂਰ ਲਾ ਗਏ।
ਅੱਛਾ।
ਕਸੂਰ ਤਾਂ ਫਿਰ ਪਾਕਿਸਤਾਨ ਸੀ, ਮਗਰੋਂ ਲਈ ਆਉਂਦੇ ਸੀ, ਉਸ ਭਰ ਭਰ ਕਸੂਰ ਲਾਈ ਜਾਂਦੇ ਸੀ। ਪਿੱਛੋਂ ਲਈ ਆਉਂਦੇ ਪੁਲਿਸ ਮਿਲਟਰੀ ਮੁਸਲਮਾਨਾਂ ਨੂੰ।
ਪਿੱਛੋਂ ਇਕੱਠੇ ਕਰਕੇ ਪਿੰਡਾਂ ਜਿੱਥੇ
ਪਿੰਡਾਂ 'ਚੋਂ ਲਈ ਆਉਂਦੇ ਸੀ, ਪਿੰਡਾਂ 'ਚ ਫਿਰ ਇੱਧਰ ਆ ਕੇ ਪਾਕਿਸਤਾਨ ਨੂੰ ਛੱਡੀ ਜਾਂਦੇ ਸੀ।
ਬਾਬਾ ਜੀ, ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ?
ਖੂਹ ਸਾਡੇ ਪਿੰਡ ਤਿੰਨ ਸੀਗੇ।
ਤਿੰਨ। ਕੋਈ ਨਾਮ ਦੱਸੋ ਖੂਹਾਂ ਦੇ।
ਖੂਹਾਂ ਦਾ ਖੂਹਾਂ ਦਾ ਨਾਮ ਨਹੀਂ ਮੈਨੂੰ ਪਤਾ। ਉਰਲੇ ਪਾਸੇ ਜਿਹੜਾ ਸਾਡਾ ਖੂਹ ਵੱਡਾ ਸੀ ਨਾ, ਤੇ ਪਰਲੇ ਪਾਸੇ ਛੋਟੇ ਜਿਹੇ ਦੋ ਖੂਹ। ਇਹ ਖੂਹ ਬਹੁਤ ਤਗੜਾ ਸੀ। ਚੂੜੇ ਨਾਲਾ ਲਹਿਦਾ, ਸਿੱਖਾਂ ਦੀਆਂ ਲਹਿਦਾ, ਮੁਸਲਮਾਨਾਂ ਦੀਆਂ ਲਹਿਦਾ। ਪਾਣੀ ਮਾਛੀ ਭਰਦੇ ਸੀ।
ਅੱਛਾ।
ਉੱਤੋਂ ਪਾਈ ਜਾਂਦੇ, ਟੂਟੀਆਂ ਲੱਗੀਆਂ ਸੀ ਆਪੋ ਆਪਣੀਆਂ ਨਾਲਾਂ। ਮੁਸਲਮਾਨਾਂ ਆਪਦਾ ਭਰੀ ਜਾਣਾ, ਚੂੜਿਆਂ ਨੇ ਆਪਦੇ, ਜੱਟਾਂ ਨੇ ਆਪਦੇ, ਚਮਿਆਰਾਂ ਨੇ ਆਪਦੇ, ਜਿਵੇਂ ਟੂਟੀਆਂ ਸੀ ਲੱਗੀਆਂ ਲਹਿਦਾ ਲਹਿਦਾ ਟੂਟੀਆਂ, ਉੱਥੋਂ ਪਾਣੀ ਭਰੀ ਜਾਂਦੇ।
ਸਹੀ।
ਤੇ ਮਾਛੀਆਂ ਨੇ ਪਾ ਕੇ ਬੋਕਾ ਪ- ਉੱਠ ਪ- ਜੋੜੇ ਨਾ ਪਸ਼ੂ ਤੇ ਬੋਕੇ ਭਰ ਭਰ ਸਿੱਟੀ ਜਾਣ ਨਾਲਾਂ।
ਅੱਛਾ। ਘਰਾਂ 'ਚ ਪਹੁੰਚਾਉਣਾ ਪਾਣੀ।
ਤੇ ਪਰ ਉੱਥੇ ਘਰਾਂ 'ਚ ਬੁੜੀਆਂ ਭਰ ਲੈਂਦੇ। ਜਿਹੜਾ ਜਿਹੜਾ ਕੋਈ ਮਸ਼ਕ ਲੈਂਦਾ, ਜਿਹੜਾ ਸਰਦਾ ਸੀ ਨਾ, ਉਹ ਮਸ਼ਕਾਂ ਪਵਾ ਲੈਂਦਾ ਸੀ ਮਾਛੀ ਤੋਂ।
ਹਾਂਜੀ।
ਉਹ ਉਹ ਦਾਣੇ ਲੈ ਲੈਂਦੇ, ਨਹੀਂ ਤਾਂ ਬੁੜੀਆਂ ਆਪ ਹੀ ਭਰੀ ਆਉਂਦੀਆਂ ਘਰੇ।
ਆਪੇ ਭਰ ਲੈਂਦੀਆਂ।
ਆਪ ਦੇ ਘਰੇ ਆਪ ਹੀ ਚੱਕੀ ਆਉਂਦੀਆਂ।
ਇਹ ਬਾਬਾ, ਜਿਵੇਂ ਤੁਸੀਂ ਦੱਸਿਆ ਮਤਲਬ ਕਿ ਵੰਡ ਦੀ ਅੱਗ ਤੇ ਬਾਹਰ ਵਾਲੇ ਸਿੱਖਾਂ ਨੇ ਜਾ ਕੇ ਕਿਹਾ ਕਿ ਇਹਨਾਂ ਨੇ ਇੰਜ ਮਾਰ ਦਿੱਤਾ, ਤੁਸੀਂ ਗਲੇ ਨਾਲ ਲਾਈ ਬੈਠੇ ਹੋ। ਪਹਿਲੇ ਫਿਰ ਬਾਬਾ ਜੀ ਮਤਲਬ ਜਿਵੇਂ ਸ਼ਾਦੀਆਂ ਵਿਆਹਾਂ ਤੇ ਨਿਉਂਦਰਾ ਭਾਜੀ ਹੈਗੇ ਸੀ?
ਉਦੋਂ ਇਕੱਠਾ ਸੀ ਉਦੋਂ, ਕੋਈ ਨਹੀਂ ਪੁੱਛਦਾ ਸਾਨੂੰ। ਜਿਹਦਾ ਜੇ ਅਸੀਂ ਅਸੀਂ ਸਗੋਂ ਸਿੱਖਾਂ ਦਾ ਖਾ ਲੈਂਦੇ ਸੀ।
ਸਹੀ।
ਸਿੱਖ ਸਾਡਾ ਨਹੀਂ ਸੀ ਖਾਂਦੇ। ਜੇ ਸ਼ਾਦੀ ਸ਼ੁਦੀ ਕਰਨੀ ਸੀ ਨਾ, ਅਸੀਂ ਫਿਰ ਉਹਨੂੰ ਸੁੱਕਾ ਲਾ- ਉਹਨੇ ਸਾਨੂੰ ਅਸੀਂ ਉਹਨੂੰ ਸੁੱਕਾ ਰਾਸ਼ਨ ਦੇ ਦੇਣਾ।
ਹਾਂਜੀ। ਸੁੱਕਾ ਰਾਸ਼ਨ ਦੇਣਾ।
ਕੋਈ ਮੱਠਾ ਦੇ ਦੇਣਾ, ਕੋਈ ਸੂਜੀ ਦੇਣੀ, ਘਿਓ ਦੇ ਦੇਣਾ।
ਵੀ ਆਪੇ ਪਕਾ ਲਓ ਆਪਣਾ।
ਆਪੇ ਪਕਾ ਕੇ ਆਪੇ ਖਾ, ਅਸੀਂ ਉਹਨਾਂ ਦਾ ਖਾ ਲੈਂਦੇ ਸੀ, ਉਹ ਨਹੀਂ ਸੀ ਖਾਂਦੇ ਸਾਡਾ।
ਸਹੀ। ਤੇ ਇਹ ਬਾਬਾ ਜੀ, ਜਿਵੇਂ ਮਤਲਬ ਕਿ ਰਮਜ਼ਾਨ ਸ਼ਰੀਫ ਆਂਦਾ ਸੀ ਕਿ ਰੋਜ਼ਿਆਂ ਰੂਜ਼ਿਆਂ ਦਾ ਕੋਈ ਮੇਲਾ ਲੱਗਦਾ ਸੀ ਪਿੰਡ 'ਚ ਬਾਬਾ ਜੀ?
ਨਹੀਂ, ਕੋਈ ਰੁਕਾਵਟ ਨਹੀਂ ਸੀ। ਮੇਲਾ ਨਹੀਂ ਸੀ ਲੱਭ।
ਵਿਸਾਖੀ ਲੱਗਦੀ ਸੀ ਵਿਸਾਖ ਨੂੰ।
ਅੱਛਾ।
ਉਦੋਂ ਵਿਸਾਖ, ਪਹਿਲੀ ਵਿਸਾਖ ਦੀ ਹੁੰਦੀ, ਉਦੋਂ ਹਰ ਬੰਦੇ ਨੇ ਫਿਰ ਉਹ ਮਠਿਆਈ ਮਠੂਈ ਦੁਕਾਨਾਂ ਬਣੀਆਂ ਹੁੰਦੀਆਂ ਸੀ।
ਹਾਂਜੀ, ਇਹ ਸਾਰੇ ਮਨਾਉਂਦੇ ਸੀ ਵਿਸਾਖੀ ਕਿ ਮੁਸਲਮਾਨ ਜਾਂ ਉਹ?
ਮੁਸਲਮਾਨ ਸਾਰੇ ਮਨਾਉਂਦੇ ਸੀ। ਉਦੋਂ ਤਾਂ ਸਿੱਖ ਹੀ ਸੀ, ਫਿਰ ਮੁਸਲਮਾਨ ਵੀ ਜਾ ਵੜਦੇ।
ਮੁਸਲਮਾਨ ਤੁਰੇ ਫਿਰਦੇ।
ਵਿੱਚੇ ਮੁਸਲਮਾਨ ਤੁਰੇ ਫਿਰਦੇ ਸੀ।
ਕੋਈ ਖੇਡਾਂ ਵੀ ਖੇਡਦੇ ਸੀ ਬਾਬਾ ਜੀ ਫਿਰ?
ਖੇਡਦੇ ਖੇਡਾਂ ਇਹੋ ਜਿਹੀਆਂ ਤਾਂ ਨਹੀਂ ਖੇਡਦੇ ਸੀ, ਪਰ ਉਹ ਬੌਰੀਏ ਜਿਹੇ ਸੀ, ਉਹ ਉਹ ਵੀ ਉਹ ਦੀਵਾਲੀ ਵਾਲੇ ਦਿਨ ਉਹ ਝੁੰਮਰ ਜਿਹੀ ਪਾਉਂਦੇ ਹੁੰਦੇ ਸੀ।
ਠੀਕ।
ਜਿਹੜੇ ਬੌਰੀਏ, ਉਹਨੂੰ ਬੌਰੀਏ ਸੱਦਦੇ ਸੀ।
ਸਹੀ।
ਉਹ ਨੱਚਦੇ ਕੁੱਦਦੇ ਵੀ ਹੁੰਦੇ ਸੀ ਤੇ ਨਾਲੇ ਉਹਨੇ ਗੇੜਾ ਦੇਣਾ, ਬੰਦਿਆਂ ਦੀ ਸ਼ਕਲ ਬਣ ਜਾਣਾ, ਨੱਚਣਾ, ਨਾਲੇ ਕੋਈ ਹਾਥੀ ਜਿਹਾ ਬਣਾ ਲਾ, ਉਹਦੀ ਪੂਛ ਬੰਨ੍ਹ ਦੇਣੀ ਮਗਰ ਬੰਦੇ ਦੇ।
ਸਹੀ।
ਤੇ ਉਹ ਜਨਾਵਰ ਜਿਹਾ ਬਣਾਵਟ ਜਿਹਾ ਬਣਾ ਕੇ ਲੈ ਜਾਂਦੇ ਸੀ ਉਹਨੂੰ।
ਹੋਰ ਬਾਬਾ, ਜਿਵੇਂ ਮਤਲਬ ਹੁਣ ਆਪਾਂ ਇਸ ਪਿੰਡ 'ਚ ਵੀ ਰਲ ਕੇ ਬੈਠੇ ਆਂ, ਭਾਈਚਾਰਾ, ਕਿਹੜੇ ਕਿਹੜੇ ਹੋਰ ਬੰਦੇ ਦਾ ਨਾਂ ਯਾਦ ਨੇ ਜਿਨ੍ਹਾਂ ਦਾ ਆਪਣੇ ਵੱਡਿਆਂ ਦਾ ਹੈਗਾ ਸੀ ਸਲਾਮ ਦੁਆ?
ਸਾਡੇ ਨਾਲ ਤਾਂ ਹੁਣ ਤੈਨੂੰ ਸਾਡੇ ਕੋਲੇ ਬੁੱਧਾ ਸੁੱਧਾ।
ਹਾਂਜੀ।
ਭੱਚਰ ਸੀ।
ਠੀਕ।
ਤੇ ਇੱਕ ਨਾਂ ਦਲੀਪ ਸਿੰਘ ਸੀ, ਇੱਕ ਨਾਂ ਗਰਾ- ਗਰਜਾਲ ਸੱਦਦੇ ਸੀ ਉਹਨੂੰ, ਕੋਰ ਸਿੰਘ। ਇਹ ਤਿੰਨ ਚਾਰ ਸਾਡੇ ਘਰਾਂ ਦੇ ਕੋਲੇ ਘਰ ਸੀ, ਇਹਨਾਂ ਨਾਲ ਸਾਡਾ ਮਾੜਾ ਮੋਟਾ ਬੋਲ ਚਾਲ ਸੀ।
ਵੀ ਸਲਾਮ ਦੁਆ ਵੀ ਜਿਵੇਂ ਮਹੱਲੇਦਾਰੀ ਕਹਿ ਲਓ।
ਸਲਾਮ ਦੁਆ ਸੀ। ਤੇ ਹੋਰ ਜਿਹੜੇ ਪਿੰਡ ਦਾ ਬਥੇਰਾ ਸੀਗਾ ਤੇ ਹੋਰ ਦੂਜੇ ਨਾਲ ਤਾਂ ਫਿਰ ਮਾੜੀ ਦੁਆ ਸਲਾਮ ਸੀ।
ਤੇ ਆਪਣੇ ਵੱਡੇ ਤਾਂ ਫਿਰ ਮਤਲਬ ਬੜਾ ਯਾਦ ਕਰਦੇ ਹੋਣਗੇ ਕਿ ਯਾਰ ਸਾਡੀ ਉਹ ਜੰਮਣ ਭੋਂ ਸੀ, ਉੱਥੇ ਹੱਸਦੇ ਵਸਦੇ ਸੀ।
ਬੜੀ ਆਰਾਮਦਾਰੀ ਕੇ।
ਸਹੀ।
ਉਹ ਅਜੇ ਤੱਕ ਵੀ ਉਧਰ ਯਾਦ ਕਰਦੇ ਆ।
ਹਾਂ, ਜਿਵੇਂ ਹੁਣ ਤੁਸੀਂ ਆਪਣੇ ਪਿੰਡ ਦਾ ਦੱਸ ਰਹੇ ਹੋ, ਚੰਗੇ ਲੋਕ ਵੀ ਵਿੱਚ ਹੀ ਸੀ ਤੇ ਬੁਰੇ ਵੀ ਵਿੱਚ ਹੀ ਸੀ, ਉਸ ਤਰ੍ਹਾਂ ਹੀ ਨਾ।
ਮਾੜੇ ਵੀ। ਵਿੱਚ ਸੀ। ਇਹ ਵੀ ਸੀ।
ਵੀ ਚੰਗਾ ਮਾੜਾ, ਅੱਜ ਵੀ ਤੁਸੀਂ ਵੇਖੋ ਵੀ ਬੰਦੇ ਚੰਗੇ ਵੀ ਨੇ, ਹਾਂਜੀ।
ਚੰਗੇ ਵੀ ਤੇ ਮਾੜੇ ਵੀ ਆ। ਇਵੇਂ ਹੀ ਆ।
ਵੀ ਉਹ ਮਾਰਨ ਵਾਲੇ ਵੀ ਸਿੱਖ ਸੀ ਤੇ ਬਚਾਉਣ ਵਾਲੇ ਵੀ ਸਿੱਖ ਹੀ ਸੀ।
ਸਿੱਖ ਹੀ।
ਹਾਂ।
ਜਿਹਨਾਂ ਘਰੇ ਸਾਨੂੰ ਪਨਾਹ ਦਿੱਤੀ ਨਾ, ਉਹ ਦੋ ਉਹ ਦੋ ਭਰਾ ਸੀ, ਉਹਨਾਂ ਨੇ ਬੜੀ ਪਨਾਹ ਦਿੱਤੀ ਤੇ ਉਹਨਾਂ ਸਾਨੂੰ ਮੁਸਲਮਾਨ, ਇੱਕ ਨਾਂ ਬੁੱਧਾ ਸੀ, ਇੱਕ ਨਾਂ ਸੁੱਧਾ ਸੀ।
ਸਹੀ।
ਇੱਕ ਨਾਂ ਉਹਨਾਂ ਚਾਚਾ ਜਿਹੜਾ ਸੀ, ਉਹਦਾ ਨਾਂ ਭੱਚਰ ਸੀ।
ਠੀਕ।
ਉਹ ਬੁੱਢਾ ਸੀ, ਤਗੜੀ ਮੋਟਾ ਜਿਹਾ।
ਠੀਕ।
ਉਹ ਪਿੰਡ ਚੋਂ ਸਹਿੰਦੇ ਮਾਲਤੀ ਸੀ ਨਾ ਉਹ?
ਹਾਂ, ਵਾਹਵਾ ਸੀ।
ਸਹੀ। ਨੰਬਰਦਾਰੀ ਮਤਲਬ ਕਿਸੇ ਹੋਰ ਕੋਲ ਸੀ, ਉਹਨਾਂ ਕੋਲ ਨਹੀਂ ਸੀ?
ਨਹੀਂ, ਲੰਬਰਦਾਰੀ ਦੇਵੇ ਕੇ ਵੱਜਦੇ ਸੀ, ਉਹਨਾਂ ਕੋਲੇ ਸੀ। ਇੱਕ ਚੱਪੇ ਕੇ ਵੱਜਦੇ ਸੀ, ਉਹਨਾਂ ਕੋਲੇ ਸੀ। ਦੋ ਪਿੰਡ ਸੀ ਲੰਬਰਦਾਰ ਸਾਡੇ ਪਿੰਡ ਦੇ।
ਦੋ ਪੱਤੀਆਂ ਦੀਆਂ।
ਹਾਂ, ਦੋ ਪੱਟੀਆਂ ਸੀ। ਪਿੰਡ ਬਹੁਤ ਵੱਡਾ ਸੀ।
ਸਹੀ।
ਪਿੰਡ ਦਾ ਸਾਡੇ ਚੱਕ ਦਾ ਪੰਜ ਪੰਜ ਮੀਲ ਤੇ ਰਕਬਾ ਸੀ।
ਠੀਕ।
ਤੇ ਇੱਕ ਡੇਰੇ ਦੀ ਪੰਜ ਸੌ ਕਮਾਦ ਸੀ, ਇੱਕ ਡੇਰੇ ਦੀ ਸੱਤ ਸੌ ਕਮਾਦ ਸੀ, ਬਾਰਾਂ ਸੌ ਕਮਾਦ ਦਾ ਉਹ ਡੇਰਿਆਂ ਦੀ ਸੀ, ਦੂਜੀ ਦੀ ਹੋਕੇ ਦਾ ਮਰੱਬਾ ਦਾ ਦੋ ਪੰਜ ਪੰਜ ਮੀਲ ਤੱਕ ਸਾਡੇ ਚੱਕ ਦਾ ਰਕਬਾ ਸੀ। ਐਡਾ ਪਿੰਡ ਵੱਡਾ ਸੀ।
ਸਹੀ ਸਹੀ।
ਇਹ ਸਾਰੇ ਨਹਿਰੀ ਰਕਬੇ ਸੀਗੇ ਕਿ
ਤੇ ਹੁਣ ਤਾਂ ਨਹਿਰੀ, ਨਹਿਰੀ, ਨਹਿਰੀ। ਜਿੱਥੇ ਪਾਣੀ ਨਹਿਰੀ, ਸਾਡੇ ਚੱਕ ਨੂੰ ਛੇ ਸੱਤ ਮੋਗੇ ਸੀ।
ਠੀਕ।
ਜਿੱਥੇ ਨਹਿਰੀ ਪਾਣੀ ਚੜ੍ਹ ਜਾਂਦਾ, ਚੜ੍ਹ ਜਾਂਦਾ, ਜਿੱਥੇ ਨਹੀਂ ਚੜ੍ਹਦਾ ਸੀ ਉੱਥੇ ਉਹ ਉੱਦਾਂ ਹੀ ਨਾਲੀ ਨੂਲੀ ਕਣੀਆਂ ਕੁਣੀਆਂ ਪੈ ਜਾਣੀਆਂ, ਜੌਂ ਛੋਲੇ ਕੇਰ ਦੇਣੇ।
ਸਹੀ।
ਤੇ ਹੋਰ ਕੋਈ ਮਾੜੀ ਮੋਟੀ ਫਸਲ ਬੀਜ ਦਿੰਦੇ ਸੀ ਜਿੱਥੇ ਨਹੀਂ ਸੀ ਪਾਣੀ ਚੜ੍ਹਦਾ, ਨਹੀਂ ਤਾਂ ਨਹਿਰੀ ਪਾਣੀ ਲੱਗਦਾ, ਟਿਊਬਵੈੱਲ ਟਾਲ ਕੋਈ ਨਹੀਂ ਸਾਡੇ।
ਸਹੀ।
ਟਿਊਬਵੈੱਲ ਤਾਂ ਹੈ ਹੀ, ਨਹਿਰੀ ਪਾਣੀ ਸੀਗਾ ਖੁੱਲ੍ਹਾ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ।